ਤਿੰਨ ਨਕਾਬਪੋਸ਼ ਚੋਰਾਂ ਨੇ ਦਿੱਤਾ ਚੋਰੀ ਦੀ ਘਟਨਾ ਨੂੰ ਅੰਜਾਮ।
ਇਹ ਜਿਹੜੇ ਬਾਬਾ ਜੀ ਪੀਰਖਾਨੇ ਦੀ ਸੇਵਾ ਕਰਦੇ ਹੈਗੇ, ਤਕਰੀਬਨ ਇਹਨਾਂ ਨੇ ਮੈਨੂੰ 10 ਕੁ ਵਜੇ ਆ ਕੇ ਇਹਨਾਂ ਨੇ ਫੋਨ ਕੀਤਾ। ਜਦੋਂ ਦੱਸਿਆ, ਕਹਿੰਦੇ ਸਰਪੰਚ ਸਾਹਿਬ ਕਿੱਥੇ ਹੋ? ਮੈਂ ਆਖਿਆ ਜੀ ਘਰੇ ਹੀ ਆ। ਕਹਿੰਦੇ ਵੀ ਮਾੜਾ ਜਿਹਾ ਆਓ, ਮੌਕਾ ਦੇਖਣਾ ਗਾ ਆਪਾਂ ਤੇ ਵੀ ਇੱਥੇ ਚੋਰੀ ਹੋਈ ਆ ਰਾਤ।
ਗੋਲਕਾਂ 'ਚੋਂ ਨਕਦੀ ਸਮੇਤ ਹਜ਼ਾਰਾਂ ਦਾ ਸਮਾਨ ਹੋਇਆ ਚੋਰੀ।
ਅਸੀਂ ਇਹ ਮੰਗ ਕਰਦੇ ਹਾਂ ਜੀ, ਕੋਈ ਵੀ ਇਹੋ ਜਿਹੇ ਧਾਰਮਿਕ ਸਥਾਨ 'ਤੇ ਕੋਈ ਇਹੋ ਜਿਹਾ ਕਰਦਾ ਘਟਨਾਵਾਂ ਉਹ ਕਰਦਾ ਗਾ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਤਿੰਨ ਨੌਜਵਾਨ ਚੋਰ CCTV ਕੈਮਰੇ 'ਚ ਹੋਏ ਕੈਦ।
ਤੇ ਇਸ ਪੀਰਖਾਨੇ ਦੇ ਵਿੱਚ ਪਹਿਲਾਂ ਵੀ ਬਹੁਤ ਇੱਕ ਦੋ ਵਾਰੀ ਚੋਰੀਆਂ ਜਾਣੀ ਹੋਈਆਂ ਨੇ, ਕਦੇ ਛੋਟੀਆਂ ਮੋਟੀਆਂ, ਤੇ ਉਹ ਮੈਂ ਕੋਈ ਬਾਹਲਾ ਉਹਦੇ ਗੌਰ ਨਹੀਂ ਕੀਤੀ ਵੀ ਚਲੋ ਛੋਟਾ ਮੋਟਾ ਕੋਈ ਹੋਊਗਾ, ਕਿਸੇ ਨੂੰ ਕੋਈ ਲੋੜਵੰਦ ਹੁੰਦਾ ਕੋਈ ਵੀ ਚੱਲ ਲੈ ਗਿਆ ਹੋਣਾ, ਮੈਂ ਗੱਲ ਦੀ ਗੌਰ ਨਹੀਂ ਕਰੀ।
police ਕਰ ਰਹੀ ਮਾਮਲੇ ਦੀ ਜਾਂਚ।
ਇਸ ਟਾਈਮ ਜਿਹੜਾ ਪਿਛਲੀ ਲੰਘੀ ਰਾਤ ਹੈ, ਉਸ ਰਾਤ ਦੇ ਵਿੱਚ ਘੱਟੋ ਘੱਟ ਮੇਰਾ 50,000 ਰੁਪਏ ਦਾ ਇਸ ਪੀਰਖਾਨੇ ਦਾ ਨੁਕਸਾਨ ਹੋਇਆ, ਜੋ ਕਿ ਸਾਰੇ ਪਿੰਡ ਦਾ ਸਾਂਝਾ।
ਜ਼ਿਲ੍ਹਾ BARNALA ਦੇ ਤਪਾ ਮੰਡੀ ਦੇ ਨੇੜਲੇ ਪਿੰਡ ਤਾਜੋਕੇ ਬੱਲੇ ਨੂੰ ਜਾਂਦੇ ਕੱਚੇ ਰਸਤੇ ਤੇ ਬਣੇ ਪੀਰਖਾਨੇ 'ਚ ਸਵੇਰੇ 1:30 ਵਜੇ ਦੇ ਕਰੀਬ ਤਿੰਨ ਅਣਪਛਾਤੇ ਨਕਾਬਪੋਸ਼ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ, ਜਿੱਥੇ ਨਕਾਬਪੋਸ਼ ਤਿੰਨ ਚੋਰ ਪੀਰਖਾਨੇ 'ਚ ਗੁਲਕਾਂ ਦੀ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਵਰਤੋਂ ਵਾਲਾ ਸਮਾਨ ਵੀ ਚੋਰੀ ਕਰ ਲੈ ਗਏ ਨੇ। ਇਸ ਮੌਕੇ ਪੀਰਖਾਨਾ ਦੇ ਪ੍ਰਬੰਧਕ ਜਗਸੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੱਲ ਰਾਤ ਨੂੰ ਵਾਪਸ ਆਪਣੇ ਘਰ ਜਾ ਰਹੇ ਸੀ, ਜਦ ਉਹ ਸਵੇਰੇ ਪੀਰਖਾਨੇ ਗਏ ਤਾਂ ਸਟੋਰ ਦੇ ਜਿੰਦੇ ਟੁੱਟੇ ਹੋਏ ਸਨ ਅਤੇ ਹੋਰ ਵੀ ਸਮਾਨ ਚੋਰੀ ਹੋ ਗਿਆ ਸੀ। ਜਦ CCTV camera check ਕੀਤਾ ਗਿਆ ਤਾਂ ਤਿੰਨ ਨਕਾਬਪੋਸ਼ ਚੋਰ 1:30 ਵਜੇ ਦੇ ਕਰੀਬ ਸਟੋਰ ਅੰਦਰੋਂ ਵਰਤੋਂ ਵਾਲਾ ਸਮਾਨ ਚੋਰੀ ਕਰਦੇ ਨਜ਼ਰ ਆ ਰਹੇ ਨੇ, ਜਿਸ ਦੀ CCTV video ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਕਾਬਪੋਸ਼ ਚੋਰ ਨੇ ਜਿਹੜੇ ਉਹ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਨੇ। ਉਹਨਾਂ ਦੱਸਿਆ ਕਿ ਤਿੰਨੋਂ ਨਕਾਬਪੋਸ਼ ਚੋਰਾਂ ਨੇ ਦਰਗਾਹ ਅੱਗੇ ਪਏ ਦੋ ਗੋਲਕਾਂ ਦੇ ਜਿੰਦੇ ਭੰਨ ਕੇ 10 ਤੋਂ 15 ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ ਹੈ। ਉੱਥੇ ਪੀਰਖਾਨੇ 'ਚ ਦੋ ਗੈਸ ਸਿਲੰਡਰ, ਤਿੰਨ ਗੈਸ ਭੱਠੀਆਂ, ਇੱਕ CCTV ਕੈਮਰੇ ਨੂੰ ਲੱਗੀ LED, ਇੱਕ ਵੱਡਾ ਦੇਗਾ, 1.5 ਕੁਆਂਟਲ ਦੇ ਕਰੀਬ ਭਰੇ ਤਿੰਨ ਕਣਕ ਦੇ ਗੱਟੇ ਚੋਰੀ ਕਰਕੇ ਲੈ ਗਏ ਨੇ। ਜਗਸੀਰ ਸਿੰਘ ਨੇ ਦੱਸਿਆ ਕਿ ਪਹਿਲਾਂ ਵੀ ਛੋਟੀਆਂ-ਮੋਟੀਆਂ ਚੋਰੀਆਂ ਹੁੰਦੀਆਂ ਰਹਿੰਦੀਆਂ ਸਨ, ਪਰ ਇਸ ਵਾਰ ਚੋਰਾਂ ਨੇ ਵੱਡੀ ਚੋਰੀ ਕੀਤੀ ਹੈ, ਜਿਸ ਵਿੱਚ ਨਕਦੀ ਅਤੇ ਸਮਾਨ ਸਮੇਤ ਕੁੱਲ 50,000 ਦੇ ਕਰੀਬ ਚੋਰੀ ਹੋਇਆ। ਬਾਕੀ ਸਮਾਨ ਦੀ ਵੀ ਪੜਤਾਲ ਕੀਤੀ ਜਾ ਰਹੀ ਹੈ। ਪਿੰਡ ਦੇ ਸਰਪੰਚ ਕਿਰਨਦੀਪ ਸਿੰਘ ਦਾ ਇਸ ਸੰਬੰਧੀ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਕਰਨਦੀਪ ਸਿੰਘ, ਸਰਪੰਚ ਪਿੰਡ ਤਾਜੋਕੇ ਤੋਂ।
ਅੱਜ ਸਾਡੇ ਪਿੰਡ ਦੇ ਵਿੱਚ ਬੱਲੋ ਤੇ ਤਾਜੋਕਿਆਂ ਦੇ ਸੰਨ ਦੇ ਵਿੱਚ ਪੀਰਖਾਨਾ ਬਣਿਆ ਹੋਇਆ ਗਾ। ਇਹ ਜਿਹੜੇ ਬਾਬਾ ਜੀ ਪੀਰਖਾਨੇ ਦੀ ਸੇਵਾ ਕਰਦੇ ਹੈਗੇ, ਤਕਰੀਬਨ ਇਹਨਾਂ ਨੇ ਮੈਨੂੰ 10 ਕੁ ਵਜੇ ਆ ਕੇ ਇਹਨਾਂ ਨੇ ਫੋਨ ਕੀਤਾ। ਜਦੋਂ ਦੱਸਿਆ, ਕਹਿੰਦੇ ਸਰਪੰਚ ਸਾਹਿਬ ਕਿੱਥੇ ਹੋ? ਮੈਂ ਆਖਿਆ ਜੀ ਘਰੇ ਹੀ ਆ। ਕਹਿੰਦੇ ਵੀ ਮਾੜਾ ਜਿਹਾ ਆਓ, ਮੌਕਾ ਦੇਖਣਾ ਗਾ ਆਪਾਂ ਤੇ ਵੀ ਇੱਥੇ ਚੋਰੀ ਹੋਈ ਆ ਰਾਤ। ਜਦੋਂ ਅਸੀਂ ਆ ਕੇ ਦੇਖਿਆ ਜੀ, ਇੱਥੇ ਕਾਫੀ ਨੁਕਸਾਨ ਹੋਇਆ ਹੋਇਆ ਹੈਗਾ। ਗੱਲੇ ਵੀ ਤੋੜੇ ਆ ਦੋਨੇ ਜਿਹੜੇ ਕਿ ਪੀਰਾਂ ਦੇ ਰੱਖੇ ਹੋਏ ਹੈਗੇ ਉੱਥੇ ਰੋਜੇ 'ਤੇ। ਦੋ ਸਿਲੰਡਰ ਆ, ਤਿੰਨ ਗੱਟੇ ਕਣਕ ਦੇ ਆ ਜੀ, ਭੱਠੀਆਂ, ਹੋਰ ਵੀ ਕਾਫੀ ਨੁਕਸਾਨ ਆ ਜੀ ਨਿੱਕਾ ਮੋਟਾ, ਕਿਉਂਕਿ ਸਟੋਰ ਦੇ ਵਿੱਚੋਂ ਆਪਣੇ ਨਿਗਾਹ 'ਚ ਨਹੀਂ ਵੀ ਆਉਂਦਾ ਹਜੇ। ਅਸੀਂ ਇਹ ਮੰਗ ਕਰਦੇ ਹਾਂ ਜੀ, ਕੋਈ ਵੀ ਇਹੋ ਜਿਹੇ ਧਾਰਮਿਕ ਸਥਾਨ 'ਤੇ ਕੋਈ ਇਹੋ ਜਿਹਾ ਕਰਦਾ ਘਟਨਾਵਾਂ ਉਹ ਕਰਦਾ ਗਾ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤੁਰੰਤ ਹੀ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਥਾਣਾ ਤਪਾ ਦੇ ਵਿੱਚ ਇਤਲਾਹ ਦਿੱਤੀ ਹੈਗੀ। ਥਾਣਾ ਤਪਾ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ। ਇਤਲਾਹ ਲਿਖਾਉਣ ਸਾਰ ਹੀ ਜਦੋਂ ਅਸੀਂ ਇਤਲਾਹ ਕਰਕੇ ਆਏ ਹਾਂ, ਨਾਲ ਦੀ ਨਾਲ ਪ੍ਰਸ਼ਾਸਨ ਇੱਥੇ ਪਹੁੰਚਿਆ ਹੈਗਾ। ਹੋਰ ਵੀ ਨਿੱਕੀਆਂ ਮੋਟੀਆਂ ਇਹ ਚੋਰੀਆਂ ਜੀ, ਜਿਵੇਂ ਕਿ ਕੇਬਲਾਂ ਨੇਗੀਆਂ ਖੇਤਾਂ ਦੇ ਵਿੱਚ। ਅੱਜ ਕੱਲ੍ਹ ਦੇਖੋ ਝੋਨੇ ਦਾ ਸੀਜ਼ਨ ਆ ਚੱਲ ਰਿਹਾ ਹੈਗਾ, ਕੇਬਲਾਂ ਤਕਰੀਬਨ ਰੋਜ਼ ਹੀ ਕਦੇ ਕਿਸੇ ਏਰੀਏ 'ਚੋਂ ਵੱਢੀਆਂ ਜਾਂਦੀਆਂ, ਨਾਲ ਦੇ ਪਿੰਡਾਂ 'ਚੋਂ। ਇਹ 10-15 ਮੋਟਰਾਂ ਦੀਆਂ ਕੇਬਲਾਂ ਵੱਢ ਕੇ ਲੈ ਜਾਂਦੇ ਹੈਗੇ। ਆਹ ਪਰਸੋਂ ਲੰਘੀ ਰਾਤ ਹੀ ਇਹ ਇਲਾਕੇ ਦੇ ਵਿੱਚੋਂ ਪਹਿਲਾਂ ਕੇਬਲਾਂ ਵੱਢੀਆਂ ਗਈਆਂ ਜੀ, ਅਤੇ ਅੱਜ ਇਹਨਾਂ ਨੇ 5-6 ਮੋਟਰਾਂ ਤੋਂ ਤਕਰੀਬਨ ਵੱਢੀਆਂ ਨੇਗੀਆਂ। ਅਤੇ ਆਹ ਰਾਤ ਪਿਛਲੀ ਰਾਤ ਇੱਥੇ ਪੀਰਖਾਨੇ ਨੂੰ ਆ ਕੇ ਜੀ ਇਹਨਾਂ ਨੇ ਇਹ ਚੋਰੀ ਨੂੰ ਅੰਜਾਮ ਦਿੱਤਾ ਹੈਗਾ। ਤਿੰਨ ਜਾਣੇ ਸੀਗੇ, ਤਿੰਨਾਂ ਦੇ ਮੂੰਹ ਬੰਨੇ ਵੇ ਆ ਜੀ, ਕੋਈ ਹਜੇ ਪਛਾਣ ਹੋ ਨਹੀਂ ਰਹੀਗੀ। ਪਛਾਣ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ।
ਬਾਈ, ਕੀ ਨਾਮ ਤੁਹਾਡਾ?
ਭਾਈ ਜਗਸੀਰ ਸਿੰਘ ਹੈ ਜੀ, ਜਗਸੀਰ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ, ਜਿਹੜੇ ਚੋਰੀ ਕੀ ਹੋਈ ਹੈ, ਕਿੱਥੇ ਹੋਈ ਹੈ?
ਸਰ, ਇਹ ਚੋਰੀ ਪੀਰਖਾਨਾ ਬਣਿਆ ਹੋਇਆ ਹੈਗਾ, ਤਾਜੋਕੇ ਤੋਂ ਬੱਲੋ ਨੂੰ ਕੱਚਾ ਰਸਤਾ ਜਾਂਦਾ, ਉਸ ਰਸਤੇ ਦੇ ਉੱਪਰ ਬਿਲਕੁਲ ਉੱਪਰ ਜਾਣੀ ਪੀਰਖਾਨਾ ਬਣਿਆ ਹੋਇਆ। ਪਿਛਲੇ ਮੈਂ 18 ਸਾਲ ਤੋਂ ਇਸ ਪੀਰਖਾਨੇ ਦੀ ਸੇਵਾ ਨਿਭਾ ਰਿਹਾ ਅਤੇ ਇਸ ਪੀਰਖਾਨੇ ਦੇ ਵਿੱਚ ਪਹਿਲਾਂ ਵੀ ਬਹੁਤ ਇੱਕ ਦੋ ਵਾਰੀ ਚੋਰੀਆਂ ਜਾਣੀ ਹੋਈਆਂ ਨੇ, ਕਦੇ ਛੋਟੀਆਂ ਮੋਟੀਆਂ, ਅਤੇ ਉਹ ਮੈਂ ਕੋਈ ਬਾਹਲਾ ਉਹਦੇ ਗੌਰ ਨਹੀਂ ਕੀਤੀ ਵੀ ਚਲੋ ਛੋਟਾ ਮੋਟਾ ਕੋਈ ਹੋਊਗਾ, ਕਿਸੇ ਨੂੰ ਕੋਈ ਲੋੜਵੰਦ ਹੁੰਦਾ ਕੋਈ ਵੀ ਚੱਲ ਲੈ ਗਿਆ ਹੋਣਾ, ਮੈਂ ਗੱਲ ਦੀ ਗੌਰ ਨਹੀਂ ਕਰੀ। ਇਸ ਟਾਈਮ ਜਿਹੜਾ ਪਿਛਲੀ ਲੰਘੀ ਰਾਤ ਹੈ, ਉਸ ਰਾਤ ਦੇ ਵਿੱਚ ਘੱਟੋ ਘੱਟ ਮੇਰਾ 50,000 ਰੁਪਈਏ ਦਾ ਇਸ ਪੀਰਖਾਨੇ ਦਾ ਨੁਕਸਾਨ ਹੋਇਆ, ਜੋ ਕਿ ਸਾਰੇ ਪਿੰਡ ਦਾ ਸਾਂਝਾ। ਅਤੇ ਇਸ 50,000 ਦੇ ਵਿੱਚੋਂ ਕੀ ਇਹਦੇ ਇੱਕ LCD, ਦੋ ਗੈਸ ਸਿਲੰਡਰ, ਤਿੰਨ ਗੱਟੇ ਕਣਕ ਦੇ ਅਤੇ ਹੋਰ ਵੀ ਬਹੁਤ ਕੁਛ ਸਮਾਨ ਹੈ ਜਿਹੜਾ ਮੇਰੇ ਹੁਣ ਚੰਗੀ ਤਰ੍ਹਾਂ ਮੌਕੇ 'ਤੇ ਯਾਦ ਨਹੀਂ ਹੈ। ਲਗਭਗ ਮੈਂ ਅੰਦਾਜ਼ਨ 50,000 ਰੁਪਈਏ ਦਾ ਜਿਹੜਾ ਨੁਕਸਾਨ ਹੈ ਮਹਿਸੂਸ ਕਰ ਰਿਹਾ ਹੈਗਾ ਵੀ ਹੋ ਗਿਆ।
ਨੇ
ਹਾਂ, ਦੋ ਗੱਲੇ ਭੰਨੇ ਆ ਜੀ। ਉਹਨਾਂ ਗੱਲਾਂ ਦੇ ਵਿੱਚ 10,000 ਤੋਂ ਲੈ ਕੇ 15,000 ਰੁਪਈਏ ਦੇ ਲਗਭਗ ਅਨੁਮਾਨ, ਅਤੇ ਗਿਣਤੀ ਦੇ ਵਿੱਚ ਤਾਂ ਹੁੰਦਾ ਨਹੀਂ ਇਹ ਗੱਲਾਂ ਗੋਲਕ ਦਾ, ਤਾਂ ਲਗਭਗ 10 ਤੋਂ 15,000 ਰੁਪਈਏ ਦਾ ਜਿਹੜਾ ਨੁਕਸਾਨ ਮੈਨੂੰ ਸਮਝ ਦੇ ਵਿੱਚ ਹੋਇਆ।
ਕਿੰਨੇ ਬੰਦੇ ਆਏ, ਕੋਈ ਪਤਾ ਲੱਗਿਆ?
ਤਿੰਨ ਬੰਦੇ ਜਿਹੜੇ ਇਹ ਨਕਾਬਪੋਸ਼ ਸੀਗੇ, ਤਿੰਨ ਬੰਦੇ ਜਿਹੜੇ ਸਟੋਰ ਦੇ ਵਿੱਚ ਦਾਖਲ ਹੋਏ ਆ, ਅੱਗੇ ਦਰਬਾਰ ਸਾਹਿਬ ਦੇ ਵਿੱਚ ਗਏ ਆ ਅਤੇ ਉਸ ਤਰ੍ਹਾਂ ਉਵੇਂ ਜਿਵੇਂ ਫਿਰ ਇਹਨਾਂ ਨੇ LCD ਕੱਟ ਕਰਕੇ ਜਦੋਂ ਲਾਹ ਲਈ, ਉਹਨਾਂ ਦੇ ਮਤਲਬ ਕਨੈਕਸ਼ਨ ਤੋੜਤਾ, ਉਸ ਤੋਂ ਬਾਅਦ ਉਹ ਜਿਹੜੇ ਕੈਮਰੇ ਆ ਉਹ ਬੰਦ ਹੋ ਗਏ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਸਰ ਵੀ ਇਹ ਨਕਾਬਪੋਸ਼ ਚੋਰਾਂ ਨੂੰ ਜਾਣੀ ਜਲਦੀ ਤੋਂ ਜਲਦੀ ਪਛਾਣ ਕਰਕੇ ਫੜ ਕੇ ਇਹਨਾਂ 'ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਜੋ ਕਿ ਗਾਹਾਂ ਅੱਗੇ ਵਾਸਤੇ ਵੀ ਕਿਸੇ ਵੀ ਧਾਰਮਿਕ ਸਥਾਨ ਨੂੰ ਨੁਕਸਾਨ ਨਾ ਪਹੁੰਚਾ ਸਕਣ।